ਛੋਟਾ ਭਰਾ ਵੱਡੇ ਭਰਾ ਦੀ ਹੈਂਕੜ ਤੇ ਵਧੀਕੀਆਂ ਦਾ ਸ਼ਿਕਾਰ ਹੁੰਦਾ ਤੇ ਅੰਤ ਨੂੰ ਵੱਡਾ ਭਾਈ ਸ਼ਰੀਕਾਂ ਦੇ ਹੱਥੋਂ ਮਾਰਿਆ ਜਾਂਦਾ ਤੇ ਛੋਟਾ ਭਰਾ ਕਿਸ ਤਰ੍ਹਾਂ ਤਕਲੀਫਾਂ 'ਚ ਪੈ ਕੇ ਉਸ ਦੀ ਮੌਤ ਦਾ ਬਦਲਾ ਲੈਂਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਮਲਕੀਤ ਤੇ ਸੋਹਣ ਦੋ ਮੱਧਵਰਗੀ ਕਿਸਾਨ ਪਰਿਵਾਰ ਨਾਲ ਸੰਬੰਧਿਤ ਭਰਾ ਨੇ, ਜਿਹੜੇ ਬਾਪ ਬਾਹਰੇ ਨੇ ਪਰ ਮਾਂ ਹੈ ਘਰ 'ਚ। ਮਲਕੀਤ ਦੀ ਕਾਫੀ ਉਮਰ ਬੀਤ ਚੁੱਕੀ ਆ, ਕਿਉਂਕਿ ਜਵਾਨੀ ਵੇਲੇ ਥੋੜ੍ਹੇ ਅੱਥਰੇ ਸੁਭਾਅ ਦਾ ਹੋਣ ਕਰਕੇ ਚੜ੍ਹਦੀ ਜਵਾਨੀ ਉਹਦੇ 'ਤੇ ਕੇਸ ਪੈ ਜਾਂਦਾ, ਕਤਲ ਕੇਸ, ਜਿਸ ਕਰਕੇ ਘਰ ਦੇ ਜਿਹੜੇ ਹਾਲਾਤ ਨੇ ਉਹ ਬਦਤਰ ਹੋਣੇ ਸ਼ੁਰੂ ਹੋ ਜਾਂਦੇ ਆ।
ਹੂੰ।
ਪਰ ਜਿਹੜਾ ਸੋਹਣ ਹੁੰਦਾ, ਛੋਟਾ ਮੁੰਡਾ, ਛੋਟਾ ਭਰਾ, ਉਹ ਬੜਾ ਸਮਝਦਾਰ ਹੁੰਦਾ, ਕਿਉਂਕਿ ਉਹਨਾਂ ਨੇ ਬਾਪ ਦੇ ਜਾਣ ਤੋਂ ਬਾਅਦ ਸ਼ਰੀਕਾਂ ਦੀਆਂ ਵਧੀਕੀਆਂ ਵੀ ਸਹੀਆਂ ਹੁੰਦੀਆਂ।
ਅੱਛਾ। ਹੂੰ।
ਸੋਹਣਾ ਆਪਣੀ ਮਾਂ ਦੀ ਹਰ ਗੱਲ ਸੁਣਦਾ, ਮੰਨਦਾ ਤੇ ਉਸੇ ਤਰ੍ਹਾਂ ਚੱਲਦਾ।
ਅੱਛਾ।
ਜ਼ਮੀਨ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਹਿੱਸਾ ਬਚਦਾ ਹੁੰਦਾ ਨਾ, ਉਹ ਆਪਣੇ ਭਰਾ ਦੇ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਲਵਾ ਦਿੰਦਾ।
ਅੱਛਾ।
ਤੇ ਮਲਕੀਤ ਜਵਾਨੀ ਆਪਣੀ ਜੇਲ੍ਹ 'ਚ ਗਾਲਣ ਤੋਂ ਬਾਅਦ ਘਰ ਪਰਤਦਾ।
ਹੂੰ।
ਘਰ 'ਚ ਉਦੋਂ ਤੱਕ ਕੁਛ ਕੁ ਹਿੱਸਾ ਜ਼ਮੀਨ ਦਾ ਰਹਿ ਜਾਂਦਾ ਤੇ ਘਰ ਦੇ ਹਾਲਾਤ ਵੀ ਖਰਾਬ ਹੋ ਜਾਂਦੇ ਆ।
ਅੱਛਾ।
ਜਿਹੜੀ ਹੁਣ ਬਜ਼ੁਰਗ ਮਾਂ ਸਰਜੀਤ ਕੌਰ, ਉਹਨੂੰ ਇਸ ਗੱਲ ਦੀ ਬੜੀ ਚਿੰਤਾ ਹੁੰਦੀ ਹੈ ਵੀ ਇਹਨੇ ਆਪਦੇ ਹਿੱਸੇ ਦੀ ਜ਼ਮੀਨ ਤਾਂ ਕੋਰਟ ਕਚਹਿਰੀਆਂ 'ਚ ਕੱਢਤੀ ਹੈ ਤੇ ਬਾਕੀ ਹੁਣ ਇੰਨੇ ਕੁ ਸਿਆੜਾਂ 'ਤੇ ਤਾਂ ਕਿਸੇ ਨੂੰ ਰਿਸ਼ਤਾ ਵੀ ਨਹੀਂ ਹੋਣਾ।
ਹੂੰ। ਹੂੰ।
ਮਲਕੀਤ ਦੀ ਉਮਰ ਵੀ ਨਿਕਲ ਚੁੱਕੀ ਆ ਤੇ ਸੋਹਣ ਵੀ ਉਮਰ ਦੇ ਉਸ ਪੜਾਅ 'ਤੇ ਪਹੁੰਚ ਚੁੱਕਾ ਜਿੱਥੇ ਪੁੰਨ ਦਾ ਸਾਕ ਮਿਲਣ ਦੀ ਕੋਈ ਉਮੀਦ ਨਹੀਂ ਹੈਗੀ।
ਅੱਛਾ।
ਤੇ ਲੋਕ ਸਿਆਣੇ ਕਹਿਣ ਲੱਗ ਜਾਂਦੇ ਆ ਵੀ ਸਰਜੀਤ ਕੌਰ ਭਲੀ ਔਰਤ ਹੈ, ਵੀ ਜਿਹਨੇ ਬੰਦੇ ਤੋਂ ਬਾਅਦ ਵੀ ਆਪਦੇ ਜਵਾਕਾਂ ਨੂੰ ਜਿਵੇਂ ਕਿਵੇਂ ਕਰਕੇ ਪਾਲਿਆ, ਪਰ ਔਲਾਦ ਦਾ ਕੀ ਭਰੋਸਾ ਹੁੰਦਾ, ਜਿਵੇਂ ਹੁਣ ਮਲਕੀਤ ਨੇ ਕਤਲ ਕੇਸ ਗਲ ਪਾ ਲਿਆ ਸੀਗਾ, ਹਨਾ।
ਹੂੰ ਹੂੰ।
ਦੂਸਰੇ ਪਾਸੇ ਸੋਹਣ ਨੇ ਬਹੁਤ ਸਮਝਾਇਆ, ਹਨਾ, ਘਰ ਨੂੰ ਸੰਭਾਲਿਆ ਵੀ।
ਹੂੰ।
ਹੁਣ ਅੱਗੇ ਕੀ ਹੁੰਦਾ, ਜਦੋਂ ਮਲਕੀਤ ਕਤਲ ਕੇਸ ਕੱਟ ਕੇ ਘਰ ਵਾਪਸ ਪਹੁੰਚਦਾ ਤਾਂ ਕਹਿੰਦੇ ਹੁੰਦੇ ਬੰਦੇ ਨੂੰ ਸਮਝ ਆ ਜਾਂਦੀ ਆ, ਪਰ ਮਲਕੀਤ ਦੀ ਸਮਝ ਹੋਰ ਹਿਸਾਬ ਦੀ ਹੋ ਜਾਂਦੀ ਆ।
ਅੱਛਾ।
ਉਹਦਾ ਸ਼ਰੀਕਾਂ ਨਾਲ ਖੈਬੜਨਾ, ਜ਼ਮੀਨ ਨੂੰ ਲੈ ਕੇ ਰੌਲਾ ਪਾਉਣਾ, ਹੋਰ ਨਿੱਕੇ ਨਿੱਕੇ ਕੰਮਾਂ ਨੂੰ ਲੈ ਕੇ ਜਿਹੜੀ ਉਹਦੇ 'ਚ ਇੱਕ ਹੈਂਕੜ ਸੀ, ਜਵਾਨੀ ਦਾ ਜ਼ੋਰ ਸੀਗਾ, ਉਹ ਉਸੇ ਤਰ੍ਹਾਂ ਬਰਕਰਾਰ ਰਿਹਾ।
ਹੂੰ। ਅੱਛਾ।
ਤੇ ਸ਼ਰੀਕਾਂ ਨੂੰ ਤਾਂ ਇਹ ਸੀਗਾ ਵੀ ਇਹ ਮਰ ਖਪ ਜਾਣਗੇ, ਜ਼ਮੀਨ ਵੀ ਚਲੀ ਗਈ, ਬਜ਼ੁਰਗ ਨੇ ਵੀ ਮਰ ਜਾਣਾ, ਸੋਹਣਾ ਵੀ ਕਿਤੇ ਇੱਦਾਂ ਹੀ ਛੱਡ ਛੁੱਟ ਜਾਊਗਾ, ਵੀ ਸਾਡੇ ਹਿੱਸੇ ਸਾਰਾ ਕੁਛ ਆ ਜਾਊਗਾ।
ਹੂੰ।
ਪਰ ਸੋਹਣਾ ਆਪਣੀ ਮਾਂ ਦੀ ਸਿਆਣਪ ਤੇ ਬਾਪ ਦੀਆਂ ਉਹ ਸਾਰੀਆਂ ਗੱਲਾਂ ਯਾਦ ਕਰਕੇ ਉਹ ਟਿਕਿਆ ਹੋਇਆ ਸੀਗਾ ਉਸੇ ਤਰ੍ਹਾਂ।
ਅੱਛਾ।
ਉਹਨੇ ਕਦੇ ਵੀ ਵਾਧ ਘਾਟ ਨਹੀਂ ਸੀ ਕੀਤੀ। ਹਾਲਾਂਕਿ ਸ਼ਰੀਕਾਂ ਦਾ ਖੇਤਾਂ 'ਚ ਜਾ ਕੇ ਤਣ ਜਾਂ ਕਸਣਾ, ਲਲਕਾਰੇ ਮਾਰਨਾ ਸੋਹਣੇ ਲਈ ਅਸਹਿ ਸੀਗਾ, ਪਰ ਮਲਕੀਤ ਇਸ ਗੱਲ ਨੂੰ ਸ਼ੇਰ ਸੀਗਾ, ਖਾਸ ਕਰਕੇ ਲੜਾਈ ਦੇ ਮਾਮਲੇ 'ਚ।
ਅੱਛਾ। ਹੂੰ।
ਸਰਜੀਤ ਕੌਰ ਬਹੁਤ ਸਮਝਾਉਂਦੀ ਸੀ ਵੀ ਹੁਣ ਸਾਡੇ ਪੱਲੇ ਕੁਛ ਨਹੀਂ ਰਿਹਾ, ਹੁਣ ਅਸੀਂ ਉੱਥੇ ਖੜ੍ਹੇ ਹਾਂ ਜਿੱਥੇ ਪੁੰਨ ਦਾ ਸਾਕ ਨਹੀਂ ਹੋਣਾ, ਮੁੱਲ ਦੀ ਵੀ ਲਿਆਂਦੀ ਤਾਂ ਸ਼ਰੀਕਾਂ ਨੇ ਤੁਹਾਨੂੰ ਟਿਕਣ ਨਹੀਂ ਦੇਣਾ।
ਅੱਛਾ।
ਪਰ ਸੋਹਣਾ ਇੰਨਾ ਸਮਝਦਾਰ ਸੀ, ਉਹਨੇ ਆਪਣੀ ਮਾਂ ਦੀ ਹਰ ਗੱਲ ਮੰਨੀ।
ਹੁਣ ਸੋਹਣੇ ਦੀ ਭੂਆ ਜਿਹੜੀ ਵਿਧਵਾ ਸੀ, ਉਹਦੇ ਪਿੰਡ ਵੀ ਸੋਹਣੇ ਨੂੰ ਗੇੜਾ ਮਾਰਨ ਜਾਣਾ ਪੈਂਦਾ ਸੀ। ਦੋ ਬੇੜੀਆਂ 'ਚ ਸਵਾਰ ਸੀ, ਉੱਧਰ ਵੀ ਜ਼ਮੀਨ ਦਾ ਹਿਸਾਬ ਕਿਤਾਬ ਵੇਖਣਾ ਪੈਂਦਾ ਸੀ ਤੇ ਇੱਧਰ ਵੀ।
ਅੱਛਾ। ਹੂੰ।
ਸੋਹਣਾ ਘਰ 'ਚੋਂ ਇੰਨਾ ਅੱਕ ਚੁੱਕਾ ਸੀ, ਪਰ ਮਾਂ ਦੀ ਕਰਕੇ ਉਹਨੇ ਬਹੁਤ ਵੱਡਾ ਇੱਕ ਸਬਰ ਬੰਨ੍ਹ ਰੱਖਿਆ ਸੀਗਾ ਵੀ ਕੋਈ ਗੱਲ ਨਹੀਂ ਆ, ਹੈ ਨਾ।
ਹੂੰ।
ਉਹਨੂੰ ਇਸ ਗੱਲ ਦਾ ਵੀ ਦੁੱਖ ਸੀ ਵੀ ਬਾਈ ਮਲਕੀਤ ਸਾਰੀ ਜਵਾਨੀ ਗਾਲਣ ਤੋਂ ਬਾਅਦ ਵੀ ਅੱਜ ਵੀ ਉਸੇ ਹੈਂਕੜ 'ਚ ਤੁਰਿਆ ਫਿਰਦਾ ਵੀ ਬਦੀਆਂ, ਹਾਂ, ਬਦੀਆਂ ਤੋਂ ਬਾਜ ਨਹੀਂ ਆਇਆ।
ਸੁਧਰਿਆ ਨਹੀਂ। ਹੂੰ।
ਹੁਣ ਸੋਹਣੇ ਦੇ ਜਦੋਂ ਘਰੇ ਇੱਕ ਸਿਆਣਾ ਬੰਦਾ ਪਿੰਡ ਦਾ ਆ ਕੇ ਗੱਲ ਕਰਦਾ ਸਰਜੀਤ ਕੌਰ ਨਾਲ ਵੀ ਭਾਈ ਤੁਸੀਂ ਇਉਂ ਕਰੋ, ਹੁਣ ਜਿਹੜਾ ਕੁਝ ਹੋਣਾ ਸੀ ਹੋ ਗਿਆ, ਮਲਕੀਤ ਆ ਗਿਆ, ਬੰਦੇ ਦਾ ਰੰਗ ਢੰਗ ਬਦਲ ਜਾਂਦਾ ਦੁੱਖ ਤੋਂ ਬਾਅਦ, ਵੀ ਤੁਸੀਂ ਇਹਨਾਂ ਦੇ ਵਿਆਹ ਦਾ ਹੀਲਾ ਕਰੋ।
ਹੂੰ। ਅੱਛਾ।
ਸਰਜੀਤ ਕੌਰ ਨੇ ਪੱਲਾ ਝਾੜਤਾ ਵੀ ਹੁਣ ਸਾਡੇ ਉਹ ਹਾਲਾਤ ਨੇ ਜਿੱਥੇ ਕੋਈ ਖੜੂਗਾ ਨਹੀਂ ਆ ਕੇ, ਧੀ ਕਿਹਨੇ ਦੇਣੀ ਆ ਸਾਨੂੰ।
ਹੂੰ।
ਤੇ ਉਹ ਬੰਦਾ ਕਹਿੰਦਾ ਵੀ ਮੈਂ ਤੁਹਾਨੂੰ ਰਿਸ਼ਤਾ ਕਰਾ ਦੂੰਗਾ, ਵੀ ਤੁਸੀਂ ਸੋਚ ਵਿਚਾਰ ਕਰ ਲਿਓ।
ਅੱਛਾ।
ਤਾਂ ਮਲਕੀਤ ਤਾਂ ਜਮਾਂ ਹੀ ਪੱਲਾ ਝਾੜ ਦਿੰਦਾ, ਕਹਿੰਦਾ ਵੀ ਮੈਂ ਤਾਂ ਕੁਛ ਨਹੀਂ ਇੱਦਾਂ ਦਾ ਕਰਨਾ, ਇਹਨੂੰ ਪੁੱਛ ਲਓ ਤੇ ਇਹ ਵੀ ਦੇਖ ਲਿਓ ਵੀ ਇੰਨੀ ਕੁ ਜ਼ਮੀਨ 'ਤੇ ਕਿਹੜਾ ਤੁਹਾਡੇ ਨਾਲ ਹੈ ਨਾ ਰਾਜਾ ਧੀ ਤੋਰ ਦੂਗਾ ਆਪਣੀ।
ਹੂੰ। ਹੂੰ।
ਤਾਂ ਉਹਦਾ ਇੱਕ ਟੌਂਟ ਸੀਗਾ। ਹੁਣ ਸੋਹਣਾ ਜਿਹਨੇ ਆਪਦੇ ਬਾਪ ਨੂੰ ਵੀ ਵੇਖਿਆ ਸੀ, ਭਾਵੇਂ ਉਮਰ 'ਚ ਛੋਟਾ ਸੀ ਪਰ ਸਿਆਣਪ 'ਚ ਬਹੁਤ ਵੱਡਾ ਸੀਗਾ।
ਅੱਛਾ।
ਉਹਦੀ ਮਾਂ ਨੇ ਉਹਦੇ ਨਾਲ ਗੱਲਬਾਤ ਕੀਤੀ ਵੀ ਆਪਾਂ ਮਲਕੀਤ ਨੂੰ ਤਾਂ ਪੁੱਛਣਾ ਹੀ ਨਹੀਂ ਹੁਣ, ਵੀ ਤੂੰ ਦੇਖ ਲੈ ਤੇਰਾ ਕੀ ਮਨ ਆ।
ਹੂੰ।
ਹੁਣ ਸੋਹਣਾ ਜਦੋਂ ਆਪਦੀ ਭੂਆ ਦੇ ਪਿੰਡ ਜਾਂਦਾ ਸੀ ਨਾ, ਉੱਥੇ ਸਰਦਾਰਾਂ ਦੇ ਘਰੇ ਗੋਦ ਲਈ ਹੋਈ ਇੱਕ ਕੁੜੀ ਸੀਗੀ, ਜਿਹੜੀ ਥੋੜ੍ਹੀ ਜਿਹੀ ਉਮਰ ਦੀ ਜ਼ਿਆਦਾ ਸੀਗੀ।
ਅੱਛਾ। ਹੂੰ।
ਤਾਂ ਸੋਹਣੇ ਨੂੰ ਉਹ ਚੰਗੀ ਲੱਗਦੀ ਸੀ।
ਅੱਛਾ।
ਕਿਤੇ ਆਉਂਦਿਆਂ ਜਾਂਦਿਆਂ, ਖੇਤ ਲੰਘਦਿਆਂ ਵੜਦਿਆਂ ਉਹਨਾਂ ਦੀ ਗੱਲਬਾਤ ਹੋਈ। ਹੁਣ ਉਹ ਕੁੜੀ ਸੱਤਿਆ, ਜਿਹਦੇ ਬਾਰੇ ਇਹ ਕਿਹਾ ਜਾਂਦਾ ਕਿ ਉਹ ਉਹਨਾਂ ਸਰਦਾਰਾਂ ਨੇ ਕਿਸੇ ਕਬੀਲੇ ਵਾਲਿਆਂ ਤੋਂ ਗੋਦ ਲਈ ਸੀ।
ਅੱਛਾ। ਹੂੰ।
ਤਾਂ ਉੱਧਰ ਸਰਦਾਰਨੀ ਉਸ ਕੁੜੀ ਸੱਤਿਆ ਨੂੰ ਤੰਗ ਕਰਦੀ ਹੁੰਦੀ ਸੀ। ਉਹ ਆਪਣੇ ਘਰੋਂ ਦੁਖੀ ਸੀ, ਰਿਸ਼ਤਾ ਵੀ ਨਹੀਂ ਸੀ ਹੋਣ ਦਿੰਦੀ, ਤੇ ਸੋਹਣਾ ਵੀ ਇਸੇ ਤਰ੍ਹਾਂ ਹੀ ਸੀ।
ਹੂੰ।
ਹੁਣ ਦੋਨੇ ਹਾਲਾਤਾਂ ਦੇ ਮਾਰੇ ਇੱਕ ਮੋੜ 'ਤੇ ਮਿਲਦੇ ਆ, ਜਿੱਥੇ ਕੌਲ ਕਰਾਰ ਹੋ ਜਾਂਦੇ ਆ ਕਿ ਅਸੀਂ ਇੱਕ ਦੂਸਰੇ ਨਾਲ ਨਿਭਾਵਾਂਗੇ, ਅਸੀਂ ਵਿਆਹ ਕਰਾਂਗੇ।
ਹੂੰ। ਅੱਛਾ। ਹੂੰ।
ਸੋਹਣੇ ਦਾ ਗੇੜਾ ਜਲਦੀ ਵੱਜਣਾ ਸ਼ੁਰੂ ਹੋ ਜਾਂਦਾ ਤੇ ਮਲਕੀਤ ਨੂੰ ਇਹ ਗੱਲ ਚੁਭਣ ਲੱਗ ਜਾਂਦੀ ਆ।
ਅੱਛਾ।
ਮਲਕੀਤ ਆਪਦੀ ਮਾਂ ਨੂੰ ਇੱਕ ਸੰਕੇਤ ਦਿੰਦਾ, ਕਹਿੰਦਾ ਤੀਜੇ ਦਿਨ ਉੱਥੇ ਤੁਰਿਆ ਰਹਿੰਦਾ, ਇਹਦਾ ਕੀ ਦੱਬਿਆ ਹੋਇਆ।
ਹੂੰ।
ਤੇ ਕਹਿੰਦੇ ਹੁੰਦੇ ਆ ਕਿ ਜਦੋਂ ਮਨ 'ਚ ਚੋਰ ਹੋਵੇ, ਸੋਹਣੇ ਨੂੰ ਥੋੜ੍ਹਾ ਜਿਹਾ ਡਰ ਪੈ ਗਿਆ ਵੀ ਇਹ ਬੈਲੀ ਕਿਸਮ ਦਾ ਬੰਦਾ, ਇਹਦਾ ਕੀ ਪਤਾ ਕੱਲ੍ਹ ਨੂੰ ਭੂਆ ਦੇ ਪਿੰਡ ਜਾ ਕੇ ਗਾਹ ਪਾ ਦੇਵੇ।
ਹੂੰ।
ਉਹਨੇ ਦੋ ਕੁ ਦਿਨ ਕਢਾ ਕੇ ਪੰਜਵੇਂ ਕੁ ਦਿਨ ਫੇਰ ਭੂਆ ਦੇ ਪਿੰਡ ਗੇੜਾ ਗੇੜਾ ਮਾਰਿਆ। ਉਹਨੇ ਆਪਣੇ ਸਾਥੀ ਦੇ ਨਾਲ, ਇੱਕ ਦੋਸਤ ਆਪਣਾ ਮਹਿੰਦਰ, ਉਹਦੇ ਨਾਲ ਰਲ ਕੇ ਉਹਦੇ ਨਾਲ ਵਿਆਹ ਕਰ ਲਿਆ ਸੱਤਿਆ ਨਾਲ।
ਅੱਛਾ। ਹੂੰ।
ਕਿਉਂਕਿ ਹਾਲਾਤ ਤਾਂ ਉਹਨੂੰ ਪਤਾ ਹੀ ਸੀਗੇ।
ਹੂੰ।
ਉਹਨੂੰ ਇਹ ਵੀ ਪਤਾ ਸੀ ਵੀ ਮੇਰੀ ਮਾਂ ਨੇ ਜਿਵੇਂ ਕਿਵੇਂ ਕਰਕੇ ਕੁੜੀ ਨੂੰ ਸਵੀਕਾਰ ਕਰ ਲੈਣਾ।
ਹੂੰ।
ਜਦੋਂ ਸੋਹਣਾ ਦੋ ਦਿਨ ਘਰ ਚੋਂ ਗਾਇਬ ਰਿਹਾ ਤੇ ਬਾਹਰੋਂ ਬਾਹਰ ਉਹਨਾਂ ਨੇ ਵਿਆਹ ਕਰ ਲਿਆ, ਤੇ ਸੋਹਣਾ ਆਪਣੀ ਪਤਨੀ ਸੱਤਿਆ ਨੂੰ ਮਹਿੰਦਰ ਦੇ ਘਰ ਛੱਡ ਕੇ ਆਪ ਪਿੰਡ ਆ ਗਿਆ।
ਅੱਛਾ।
ਉਹਨੇ ਮਾਂ ਨੂੰ ਆਪਦੀ ਨੂੰ ਭਰੋਸੇ 'ਚ ਲੈ ਕੇ ਸਾਰੀ ਗੱਲਬਾਤ ਦੱਸਤੀ।
ਹੂੰ।
ਤਾਂ ਉਹਨੇ ਇਹ ਗੱਲ ਵੀ ਕਹਿਤੀ, ਕਹਿੰਦਾ ਵੀ ਮੈਂ ਬਾਈ ਤੋਂ ਡਰਦੇ ਨੇ ਵੀ ਮੇਰੀ ਮਜਬੂਰੀ ਸੀ, ਮੈਨੂੰ ਇੱਕ ਲੋੜਵੰਦ ਕੁੜੀ ਪਤਾ ਲੱਗੀ ਹਾਲਾਤਾਂ ਦੀ ਮਾਰੀ, ਜਿਹਦੇ ਹਾਲਾਤ ਸਾਡੇ ਵਰਗੇ ਨੇ, ਉਹ ਨਿਭਾ ਸਕੂਗੀ, ਵੀ ਮੈਂ ਜਾਤ ਪਾਤ ਕੁਛ ਨਹੀਂ ਵੇਖਿਆ।
ਹੂੰ। ਹੂੰ।
ਹਾਂ, ਤੈਨੂੰ ਬੁਢਾਪੇ 'ਚ ਸਾਂਭ ਸਕਦੀ ਆ ਤੇ ਇਸ ਘਰ ਨੂੰ ਜੋੜ ਕੇ ਰੱਖ ਸਕਦੀ ਆ।
ਅੱਛਾ।
ਹੁਣ ਦੂਸਰੇ ਪਾਸੇ ਮਲਕੀਤ ਨੂੰ ਜਦੋਂ ਇਸ ਗੱਲ ਦੀ ਖਬਰ ਹੁੰਦੀ ਆ ਵੀ ਇਹਦੀ ਕਿਤੇ ਲਿਹਾਜ਼ ਪਈ ਹੋਈ ਆ ਤੇ ਇਹ ਉਹਦੇ ਨਾਲ ਵਿਆਹ ਕਰਾਉਣ ਨੂੰ ਫਿਰਦਾ, ਤੇ ਮਲਕੀਤ ਨੇ ਆ ਕੇ ਸੋਹਣੇ ਨੂੰ ਬਹੁਤ ਬੁਰੀ ਤਰ੍ਹਾਂ ਡਾਂਟਿਆ।
ਅੱਛਾ।
ਇੱਥੋਂ ਤੱਕ ਕਿ ਉਹਦੇ ਤੇ ਹੱਥ ਚੁੱਕਣ ਗਿਆ, ਪਰ ਉਹਦੀ ਮਾਂ ਵਿਚਕਾਰ ਆ ਗਈ, ਸਰਜੀਤ ਕੌਰ।
ਹੂੰ।
ਉਹਨੇ ਫਿਰ ਸਾਫ਼ ਕਹਿਤਾ, ਕਹਿੰਦੀ ਤੇਰੇ ਪੱਟੇ ਅਸੀਂ ਤਾਬ ਨਹੀਂ ਆਏ ਹਲੇ ਤੱਕ, ਵੀ ਤੂੰ ਹੁਣ ਸਾਨੂੰ ਮਾਫ਼ ਕਰ ਦੇ, ਇਹ ਜਿਹੋ ਜਿਹੀ ਮਰਜ਼ੀ ਲਿਆਵੇ, ਹੁਣ ਉਹ ਇਸ ਘਰ ਦੇ ਵਿੱਚ ਮੇਰੀ ਨੂੰਹ ਆਊਗੀ, ਵੀ ਤੂੰ ਜੇ ਸਾਡੇ ਨਾਲ ਨਹੀਂ ਰਹਿਣਾ ਤੂੰ ਜਿੱਥੇ ਮਰਜ਼ੀ ਰਹਿ, ਵੀ ਸਾਡਾ ਖਹਿੜਾ ਛੱਡ ਦੇ।
ਅੱਛਾ।
ਮਲਕੀਤ ਨੂੰ ਇਹ ਗੱਲ ਹੋਰ ਵੀ ਚੁੱਭ ਗਈ ਵੀ ਮੇਰੀ ਮਾਂ ਵੀ ਇਹਨੇ ਆਪਣੇ ਪਿੱਛੇ ਲਾ ਲਈ, ਜਦ ਕਿ ਮਲਕੀਤ ਨੇ ਕਦੇ ਆਪਣੀ ਮਾਂ ਦੀ ਧਰੀ ਇੱਟ ਨਹੀਂ ਸੀ ਰਹਿਣ ਦਿੱਤੀ।
ਹੂੰ। ਹੂੰ।
ਤਾਂ ਦੂਸਰੇ ਪਾਸੇ ਕੀ ਹੁੰਦਾ, ਮਲਕੀਤ ਸੋਚਦਾ, ਉਹਨੂੰ ਲੋਕ ਕਹਿਣ ਲੱਗ ਜਾਂਦੇ ਆ, ਕਹਿੰਦਾ ਖਬਰਾਂ ਕੌਣ ਆ, ਕਿਹੜੀ ਜਾਤ ਕਬੀਲੇ ਦੀ ਆ, ਕੱਲ੍ਹ ਨੂੰ ਤੁਹਾਡੀ ਜਿਹੜੀ ਰਹਿੰਦੀ ਖੂੰਹਦੀ ਆ ਲੁੱਟ ਕੇ ਲੈ ਜੂਗੀ, ਵੀ ਤੀਵੀਆਂ ਦਾ ਕੀ ਆ, ਵੀ ਸੋਹਣਾ ਤਾਂ ਜਮਾਂ ਗਊ ਬੰਦਾ, ਇਹਨੂੰ ਕੀ ਪਤਾ ਲੱਗਦਾ।
ਹੂੰ। ਹੂੰ।
ਪਰ ਸੋਹਣੇ ਦਾ ਇੱਕ ਯਕੀਨ ਸੀਗਾ, ਕਿਉਂਕਿ ਕਹਿੰਦੇ ਹੁੰਦਾ ਦਿਲਾਂ ਨੂੰ ਦਿਲਾਂ ਤੇ ਰਾਹ ਹੁੰਦੇ ਆ, ਉਹ ਸੱਤਿਆ ਨੂੰ ਜਾਣ ਚੁੱਕਾ ਸੀਗਾ।
ਹੂੰ।
ਹੁਣ ਸੱਤਿਆ ਨੂੰ ਇਹ ਸੀਗਾ ਵੀ ਮੈਨੂੰ ਜਿੰਨੀ ਜਲਦੀ ਹੋ ਸਕਦਾ ਸੋਹਣਾ ਆਪਦੇ ਘਰ ਲੈ ਜੇ।
ਅੱਛਾ।
ਸੋਹਣਾ ਘਰ ਲਿਆ ਨਹੀਂ ਸਕਦਾ ਕਿਉਂਕਿ ਮਲਕੀਤ ਮੂਹਰੇ ਬੰਝ ਗੱਡੀ ਬੈਠਾ ਕਿ ਮੈਂ ਉਹਨਾਂ ਨੂੰ ਘਰੇ ਨਹੀਂ ਆਉਣ ਦੇਣਾ ਕਿਸੇ ਨੂੰ ਵੀ, ਵੀ ਮੈਂ ਦੋਨਾਂ ਨੂੰ ਮਾਰੂੰਗਾ।
ਹੂੰ। ਹੂੰ।
ਹੁਣ ਮਾਂ ਇਸ ਡਰ ਦੇ ਵਿੱਚ ਉਹ ਆਥਣ ਸਵੇਰ ਮਿੰਨਤਾਂ ਕੱਢਦੀ ਆ, ਕਦੇ ਕਿਸੇ ਨੂੰ ਕਹਿੰਦੀ ਆ ਵੀ ਇਹਨੂੰ ਮਲਕੀਤ ਨੂੰ ਸਮਝਾਓ।
ਹੂੰ।
ਤਕਰੀਬਨ ਨੌ ਮਹੀਨਿਆਂ ਦਾ ਸਮਾਂ ਉਹਨਾਂ ਦਾ ਇਸੇ ਤਰ੍ਹਾਂ ਦੂਰ ਦੂਰ ਰਹਿ ਕੇ ਬੀਤਦਾ।
ਅੱਛਾ।
ਅਚਾਨਕ ਮਾਂ ਮਰ ਜਾਂਦੀ ਆ, ਸਰਜੀਤ ਕੌਰ ਦੀ ਮੌਤ ਹੋ ਜਾਂਦੀ ਆ।
ਅੱਛਾ। ਹੂੰ।
ਉਸ ਦਿਨ ਸੋਹਣੇ ਦਾ ਕੋਈ ਹਾਲ ਨਹੀਂ ਹੁੰਦਾ। ਉਹ ਸੋਚਦਾ ਵੀ ਅੱਜ ਉਹਦੀ ਦੁਨੀਆ ਖਤਮ ਹੋ ਗਈ, ਧਿਰ ਟੁੱਟ ਗਈ, ਜਿਹਦੇ ਸਿਰ 'ਤੇ ਉਹਨੇ ਇਹ ਕਦਮ ਚੁੱਕਿਆ ਸੀ।
ਹੂੰ।
ਵੀ ਮਲਕੀਤ ਨੂੰ ਜਿਹੜਾ ਪੰਜ ਸੱਤ ਪਰਸੈਂਟ ਡਰ ਸੀਗਾ ਉਹ ਵੀ ਚਲਾ ਗਿਆ।
ਹੂੰ।
ਸ਼ਰੀਕਾਂ ਦੀ ਚੱਕ 'ਚ ਤਾਂ ਇਹ ਗਲਤ ਕੰਮਾਂ 'ਚ ਆਉਂਦਾ, ਗਲਤ ਗੱਲਾਂ 'ਚ ਆਉਂਦਾ, ਮੇਰੇ ਨਾਲ ਤਾਂ ਸਹੀ 'ਚ ਵੀ ਨਹੀਂ ਖੜਿਆ ਇਹ।
ਹੂੰ।
ਸੋਹਣੇ ਨੂੰ ਇਸ ਗੱਲ ਦਾ ਡਰ ਪੈ ਗਿਆ ਵੀ ਜੇ ਮੈਂ ਉਹਨੂੰ ਘਰੇ ਲਿਆਇਆ ਤੇ ਕੰਮ ਬਹੁਤ ਜ਼ਿਆਦਾ ਹੀ ਖਰਾਬ ਹੋ ਜਾਣਾ। ਹੁਣ ਮਲਕੀਤ ਸ਼ਰੀਕਾਂ ਨਾਲ ਖਹਿਬੜਦਾ ਫਿਰਦਾ, ਦਾਰੂ ਪਤਾ ਨਹੀਂ ਕੀ ਕੀ ਕਰਦਾ, ਗਲਤ ਲੋਕਾਂ 'ਚ ਉੱਠਣ ਬੈਠਣਾ।
ਹੂੰ। ਹੂੰ।
ਸੋਹਣਾ ਸੋਚਦਾ ਵੀ ਜੇ ਇੱਦਾਂ ਦਾ ਬੰਦਾ ਗਲਤ ਬੰਦੇ ਘਰ ਲਿਆਉਂਦਾ ਤੇ ਇੱਕ ਤੀਵੀਂ ਮਾਨੀ ਦਾ ਉਸ ਘਰ 'ਚ ਕੀ ਬੱਟੀ ਦਾ, ਜਿੱਥੇ ਨਸ਼ਾ ਵੀ ਹੋਵੇ ਤੇ ਬੈਲੀ ਬੰਦੇ ਵੀ ਬੈਠਦੇ ਉੱਠਦੇ ਹੋਣ।
ਹੂੰ। ਹੂੰ।
ਹੁਣ ਤੁਸੀਂ ਇਹ ਦੇਖੋ ਕਿ ਸੋਹਣੇ ਨੂੰ ਇਸ ਗੱਲ ਦਾ ਡਰ ਪੈ ਗਿਆ।
ਹੂੰ।
ਉਹ ਮਹਿੰਦਰ ਨੂੰ ਕਹਿੰਦਾ ਵੀ ਮੇਰਾ ਕੋਈ ਹੀਲਾ ਕਰ ਦੇ। ਹੁਣ ਉਹਦੇ ਮਨ 'ਚ ਆਪਣੇ ਘਰ ਦਾ ਮਿੱਟੀ ਦੀ ਖਿੱਚ ਵੀ ਆ ਵੀ ਮੈਂ ਕਿਵੇਂ ਛੱਡਾਂ ਇਹਨੂੰ, ਤੇ ਇਹ ਤਾਂ ਸ਼ਰੀਕਾਂ ਦੇ ਧੱਕੇ ਚੜ੍ਹਿਆ ਹੀ ਹੋਇਆ, ਲੜ ਵੀ ਪੈਂਦਾ, ਰਹਿ ਵੀ ਪੈਂਦਾ, ਜ਼ਮੀਨ ਵੀ ਉਹਨਾਂ ਨੂੰ ਲੁਟਾਈ ਬੈਠਾ ਹੈ ਨਾ, ਦੋਨੇ ਹੱਥੀਂ ਗਿੱਧਾ ਪੈਂਦਾ ਸ਼ਰੀਕਾਂ ਦੇ ਘਰ ਤਾਂ।
ਹੂੰ। ਹੂੰ। ਹੂੰ।
ਹੁਣ ਮਲਕੀਤ ਦੀ ਤੜੀ ਹੁੰਦੀ ਆ ਵੀ ਮੈਂ ਦੋਨਾਂ ਨੂੰ ਵੱਢੂੰਗਾ, ਮੈਂ ਜਿੱਥੇ ਵੇਖ ਲਏ ਮੈਂ ਦੋਨੇ ਵੱਢ ਦੇਣੇ ਆ।
ਅੱਛਾ।
ਮਲਕੀਤ ਦੀ ਜਿੱਦ ਪਤਾ ਨਹੀਂ ਕਿਹੜੀ ਆ, ਸਾਰੀ ਉਮਰ ਉਹਨੇ ਸੋਹਣੇ ਨਾਲ ਇੱਕ ਹੈਂਕੜਬਾਜੀ ਰੱਖੀ, ਉਹਦੀ ਕੋਈ ਗੱਲ ਕਦੇ ਮੰਨੀ ਨਹੀਂ।
ਹੂੰ।
ਜਦੋਂ ਸੋਹਣੇ ਨੇ ਹਾਲਾਤ ਵੇਖ ਕੇ ਇਹ ਫੈਸਲਾ ਲਿਆ ਤਾਂ ਮਲਕੀਤ ਉਹਦੀ ਜਾਨ ਦਾ ਦੁਸ਼ਮਣ ਬਣ ਗਿਆ।
ਹੂੰ।
ਮਹਿੰਦਰ ਦੇ ਘਰ ਸੱਤਿਆ ਰਹਿ ਰਹੀ ਆ, ਉਹ ਉਸੇ ਤਰ੍ਹਾਂ ਜ਼ਿੰਦਗੀ ਬਸਰ ਕਰ ਰਹੀ ਆ ਕਿ ਉਹਦਾ ਇੱਕ ਸਬਰ ਹੈ, ਉਹ ਇੱਕ ਚੰਗੇ ਹਾਲਾਤ ਦੀ ਇੰਤਜ਼ਾਰ ਕਰ ਰਹੀ ਆ।
ਹੂੰ।
ਅਤੇ ਇਸ ਤੋਂ ਬਾਅਦ ਕੀ ਹੁੰਦਾ ਕਿ ਮਲਕੀਤ ਸੋਹਣੇ ਨੂੰ ਕਹਿੰਦਾ ਵੀ ਤੂੰ ਆਪਦਾ ਟਿੰਡ ਫੌੜੀ ਚੱਕ ਅਤੇ ਇੱਥੋਂ ਚਲਾ ਜਾ, ਮੁੜ ਕੇ ਕਦੇ ਇਸ ਪਿੰਡ ਦੀ ਜੂਹ 'ਚ ਨਾ ਆਈ।
ਅੱਛਾ।
ਹੁਣ ਮਾਂ ਦੇ ਮਰਨ ਪਿੱਛੋਂ ਅੱਧੀ ਦੁਨੀਆ ਤਾਂ ਉਹਦੀ ਵੈਸੇ ਉੱਜੜ ਚੁੱਕੀ ਸੀ।
ਹੂੰ।
ਫਿਰ ਸੋਹਣੇ ਦੇ ਮਨ 'ਚ ਇਹ ਆਉਂਦਾ ਵੀ ਇੱਕ ਮਾਂ ਯਕੀਨ ਜਤਾਉਣ ਵਾਲੀ, ਸਾਂਭ ਸਾਂਭ ਕੇ ਮੈਨੂੰ ਰੱਖਣ ਵਾਲੀ, ਇੱਕ ਉਹ ਤੁਰ ਗਈ, ਇੱਕ ਉਸ ਬੇਗਾਨੀ ਧੀ ਨੇ ਜਿਹਨੇ ਸਾਰਾ ਕੁਝ ਛੱਡ ਕੇ ਬਿਨਾਂ ਕੁਝ ਜਾਣੇ ਮੇਰੇ ਨਾਲ ਨਾਲ ਤੁਰਨ ਦੀ ਸਹੁੰ ਖਾ ਲਈ, ਮੈਂ ਉਹਨੂੰ ਕਿੱਦਾਂ ਛੱਡਦਾ।
ਹੂੰ।
ਸੋਹਣੇ ਨੇ ਘਰ 'ਚੋਂ ਸੱਚੀ ਕੁਛ ਨਹੀਂ ਚੱਕਿਆ ਤੇ ਘਰ 'ਚੋਂ ਵਿਦਾ ਹੋ ਗਿਆ।
ਅੱਛਾ।
ਉਹਨੇ ਮਹਿੰਦਰ ਨੂੰ ਜਾ ਕੇ ਕਿਹਾ ਵੀ ਸਾਡਾ ਇੱਥੋਂ ਕਿਤੇ ਹੋਰ ਰਹਿਣ ਦਾ ਪ੍ਰਬੰਧ ਕਰ ਦੇ, ਵੀ ਹੁਣ ਅਸੀਂ ਇੱਥੇ ਨਹੀਂ ਰਹਿਣਾ, ਵੀ ਬਾਈ ਮਲਕੀਤ ਨੇ ਮੈਨੂੰ ਬਹੁਤ ਜ਼ਲੀਲ ਕੀਤਾ।
ਹੂੰ।
ਮਹਿੰਦਰ ਦਾ ਕੋਈ ਅੱਗੇ ਕਿਸੇ ਨਾਲ ਕਹਿੰਦੇ ਹੁੰਦੇ ਆ ਅੰਗਲੀ ਸੰਗਲੀ ਜੁੜੀ ਹੁੰਦੀ ਆ। ਉਹ ਮਹਿੰਦਰ ਸੱਤਿਆ ਤੇ ਸੋਹਣੇ ਨੂੰ ਰਾਜਸਥਾਨ ਚੰਗੇ ਜ਼ਮੀਨਦਾਰ ਸਰਦਾਰਾਂ ਦੇ ਘਰ ਭੇਜ ਦਿੰਦਾ।
ਅੱਛਾ।
ਉਹ ਪਰਿਵਾਰ ਰਾਜਸਥਾਨ ਦੇ ਵਿੱਚ ਸਰਦਾਰ ਚੰਨਣ ਸਿੰਘ, ਜਿਹਦੇ ਕੋਲ ਚੰਗੀਆਂ ਜ਼ਮੀਨਾਂ, ਪਰ ਉਹਦਾ ਮੁੰਡਾ ਕਿਸੇ ਬਿਮਾਰੀ ਦਾ ਸ਼ਿਕਾਰ ਹੈ।
ਅੱਛਾ।
ਇਹਨਾਂ ਨੂੰ ਪਰਮਾਤਮਾ ਨੇ ਹਾਲਾਤਾਂ ਦੇ ਨਾਲ ਇੱਕ ਜੋੜ ਕੇ ਉਸ ਘਰ 'ਚ ਇਹਨਾਂ ਦਾ ਆਉਣ ਜਾਣ ਕਰਵਾਤਾ।
ਅੱਛਾ।
ਚੰਨਣ ਸਿੰਘ ਤੇ ਉਹਦੇ ਘਰ ਵਾਲੀ ਦੋਨੋਂ ਜਾਣੇ ਇਹਨਾਂ ਦਾ ਬਹੁਤ ਸਤਿਕਾਰ ਕਰਦੇ ਆ। ਉਹਨਾਂ ਨੂੰ ਦੇਖਣ ਨੂੰ ਲੱਗਿਆ ਵੀ ਹਾਲਾਤਾਂ ਮਾਰੇ ਭਲੇ ਬੰਦੇ ਨੇ ਦੋਵੇਂ ਜਾਣੇ।
ਹੂੰ।
ਸੱਤਿਆ ਨੂੰ ਚਾਅ ਚੜ੍ਹ ਜਾਂਦਾ ਵੀ ਚਲੋ ਕਿਤੇ ਆ ਕੇ ਸਾਡਾ ਇਕੱਠਿਆਂ ਦਾ ਵਸੇਬਾ ਤਾਂ ਹੋਇਆ, ਹਾਂ, ਹੁਣ ਚੰਨਣ ਸਿੰਘ ਨੂੰ ਇਸ ਗੱਲ ਦਾ ਚਾਅ ਹੁੰਦਾ ਵੀ ਚਲੋ ਘਰ 'ਚ ਰੌਣਕ ਵੀ ਲੱਗੀ ਰਹੂਗੀ।
ਹੂੰ, ਟਿਕਾਣਾ ਤਾਂ ਮਿਲਿਆ ਕੋਈ। ਹੂੰ।
ਸੋਹਣਾ ਚੰਨਣ ਸਿਉਂ ਦੇ ਮੁੰਡੇ ਨੂੰ ਆਪਣੇ ਭਾਈ ਦੀ ਤਰ੍ਹਾਂ ਸੰਭਾਲਦਾ।
ਅੱਛਾ।
ਉਸ ਜਿਹੜਾ ਬਿਮਾਰ ਰਹਿ ਚੁੱਕਾ, ਜਿਹੜਾ ਬੈੱਡ ਤੋਂ ਉੱਠ ਵੀ ਨਹੀਂ ਸਕਦਾ, ਤੇ ਉਹਦੇ ਘਰ ਵਾਲੀ ਸੱਤਿਆ ਘਰ ਦੇ ਸਾਰੇ ਕੰਮ ਸਾਂਭ ਲੈਂਦੀ ਆ।
ਹੂੰ। ਅੱਛਾ।
ਇੱਕ ਉਹ ਸਰਦਾਰ ਜਿਨ੍ਹਾਂ ਨੇ ਇਹ ਵੀ ਨਹੀਂ ਦੇਖਿਆ ਵੀ ਇਹ ਕਿਸ ਜਾਤ ਕਬੀਲੇ ਦੀ ਆ, ਉਹਨੂੰ ਪੂਰਾ ਸਤਿਕਾਰ ਦਿੱਤਾ, ਕਿਉਂਕਿ ਉਹਨਾਂ ਦਾ ਇੱਕੋ ਇੱਕ ਪੁੱਤ ਮੰਜੇ ਤੇ ਬੈਠਾ ਹੁੰਦਾ।
ਹੂੰ।
ਉਸ ਪਰਿਵਾਰ ਦੇ ਵਿੱਚ ਸੱਤਿਆ ਤੇ ਸੋਹਣੇ ਦੇ ਉਹ ਦਿਨ ਗੁਜ਼ਰਦੇ ਆ ਜਿਹੜੇ ਉਹਨਾਂ ਨੇ ਕਦੇ ਸੋਚੇ ਵੀ ਨਹੀਂ ਹੁੰਦੇ।
ਅੱਛਾ।
ਸੋਹਣੇ ਦਾ ਕਦੇ ਸੁਪਨਾ ਹੋਊਗਾ ਵੀ ਮੇਰਾ ਪਰਿਵਾਰ ਇਸ ਤਰ੍ਹਾਂ ਵਸੇ, ਮਾਂ ਪਿਓ ਹਨਾ, ਪਿਆਰ ਹੋਵੇ ਸਾਡਾ ਸਾਰਿਆਂ ਦਾ, ਤੇ ਉਹ ਚੌਥੇ ਥਾਂ ਜਾ ਕੇ ਜਿੱਥੇ ਕੋਈ ਜਦੋਂ ਨਹੀਂ ਗੋਤੋਂ ਨਹੀਂ, ਉੱਥੇ ਜਾ ਕੇ ਉਸ ਪਰਿਵਾਰ ਦੇ ਵਿੱਚ ਰਹਿ ਕੇ ਗੁਜ਼ਾਰਾ ਕਰਦੇ ਆ, ਦਿਨ ਸੋਹਣੇ ਚੱਲਣ ਲੱਗ ਜਾਂਦੇ ਆ।
ਹੂੰ।
ਡੇਢ ਸਾਲ ਬਾਅਦ ਸੱਤਿਆ ਦੇ ਘਰ, ਮਤਲਬ ਸੋਹਣੇ ਦੇ ਘਰ ਮੁੰਡਾ ਪੈਦਾ ਹੁੰਦਾ।
ਅੱਛਾ।
ਬੜੇ ਚਾਅ ਲਾਡ ਲੜਾਏ ਜਾਂਦੇ ਆ, ਸਭ ਕੁਝ ਹੁੰਦਾ, ਪੂਰੇ ਜਸ਼ਨ ਮਨਾਏ ਜਾਂਦੇ ਆ। ਉਸ ਸਰਦਾਰ ਚੰਨਣ ਸਿਉਂ ਨੇ ਰੱਜ ਕੇ ਖਰਚਾ ਕੀਤਾ ਵੀ ਨਹੀਂ, ਇਹ ਮੇਰਾ ਪੁੱਤ ਬਣ ਕੇ ਆਇਆ ਸੀਗਾ ਤੇ ਇਹਨੇ ਉਹ ਫਰਜ਼ ਨਿਭਾਏ ਵੀ ਆ, ਵੀ ਇਹਨੇ ਕਿਹੜਾ ਕੁਝ ਲੈ ਜਾਣਾ, ਦਰਵੇਸ਼ ਰੂਹ ਆ, ਤੇ ਉਹਨੇ ਉਹਦੇ ਲਈ ਚੰਗਾ ਮਤਲਬ ਖੁਸ਼ੀ ਦਾ ਮੌਕਾ ਸਿਰਜਿਆ।
ਬਹੁਤ ਸੋਹਣੀ ਗੱਲ ਹੈ।
ਹੁਣ ਡੇਢ ਸਾਲ ਬਾਅਦ ਬੱਚਾ ਹੋਣ ਤੋਂ ਬਾਅਦ ਜਦੋਂ ਪਿੰਡ ਤੋਂ ਸੁਨੇਹੇ ਮਿਲਦੇ ਆ ਵੀ ਮਲਕੀਤ ਨੇ ਰਹਿੰਦੀ ਖੁੰਦੀ ਜਿਹੜੀ ਜ਼ਮੀਨ ਆ ਸ਼ਰੀਕਾਂ ਨੂੰ ਖਵਾਤੀ ਹੈ।
ਅੱਛਾ।
ਵੀ ਦੋ ਚਾਰ ਕੇਸ ਵੀ ਹੋਰ ਗਲ ਪਵਾਈ ਫਿਰਦਾ ਤੇ ਸ਼ਰਾਬ ਪੀ ਪੀ ਕੇ ਉਹਨੇ ਆਪਣਾ ਬੁਰਾ ਹਾਲ ਕੀਤਾ ਹੋਇਆ।
ਹੂੰ।
ਹੁਣ ਸੋਹਣਾ ਇਹ ਗੱਲ ਸੱਤਿਆ ਨਾਲ ਕਰਦਾ ਵੀ ਹੈ ਤਾਂ ਮੇਰੇ ਬਾਪ ਦਾ ਉਹ ਘਰ ਆ, ਮੇਰੀ ਮਿੱਟੀ ਆ, ਮੈਂ ਆਪਣੀਆਂ ਜੜ੍ਹਾਂ ਤੋਂ ਕਿੱਦਾਂ ਟੁੱਟ ਜਾਂ।
ਹੂੰ।
ਹੁਣ ਸੱਤਿਆ ਸੋਚਦੀ ਆ ਵੀ ਮੇਰੇ ਕੋਲ ਇੱਕੋ ਡਿੰਗ ਹੈ, ਇਹਦੇ ਬਿਨਾਂ ਮੇਰਾ ਕੋਈ ਨਹੀਂ ਹੈਗਾ, ਵੀ ਜੇ ਸ਼ਰੀਕਾਂ ਦੇ ਧੱਕੇ ਇਹ ਚੜ੍ਹ ਗਿਆ ਤਾਂ ਸਾਡਾ ਘਰ ਪੱਟਿਆ ਜਾਊ, ਮੇਰੀ ਦੁਨੀਆ ਉੱਜੜ ਜੂਗੀ।
ਹੂੰ।
ਸੱਤਿਆ ਉਹਨੂੰ ਰੋਕਦੀ ਆ ਵੀ ਆਪਾਂ ਜਾਣਾ ਨਹੀਂ, ਆਪਾਂ ਆਪਾਂ ਨੂੰ ਕੁਛ ਨਹੀਂ ਚਾਹੀਦਾ।
ਹੂੰ।
ਆਪਣਾ ਮਸਲਾ ਤਾਂ ਸਿਰਫ ਦਾਲ ਰੋਟੀ ਦਾ, ਉਹ ਤਾਂ ਇੱਥੇ ਵੀ ਹੋਈ ਜਾਂਦਾ, ਕੰਮ ਕਾਰ ਕਰੀ ਜਾਂਦੇ ਆ, ਵੀ ਆਪਣਾ ਕਿਹੜਾ ਕੋਈ ਲਾਲਚ ਹੈ।
ਹੂੰ।
ਪਰ ਸੋਹਣੇ ਨੂੰ ਉਹ ਖਿੱਚ ਖਿੱਚਦੀ ਆ ਜਦੋਂ ਉਹਦੀ ਮਾਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਵੀ ਮੈਂ ਤੇਰੇ ਪਿਓ ਨਾਲ ਕੱਟਿਆ, ਬਹੁਤ ਕਪੱਤਾ ਸੀ, ਅੜਬ ਸੁਭਾਅ ਦਾ ਬੰਦਾ, ਤੂੰ ਮੇਰਾ ਪੁੱਤ ਬਣ ਕੇ ਆਪਦੇ ਭਰਾ ਨਾਲ ਕੱਟ ਲਈ, ਉਹ ਤਾਂ ਮੇਰਾ ਬੰਦਾ ਸੀ, ਇਹ ਤਾਂ ਤੇਰਾ ਭਰਾ, ਕੋਈ ਨਾ ਸਹਿ ਲਈ ਜੇ ਸਹਿਣ ਦੀ ਗੱਲ ਆਈ ਤਾਂ। ਪਰ ਸੋਹਣਾ ਇੰਨਾ ਕੁ ਸਹਿ ਚੁੱਕਿਆ ਸੀ, ਉਹਦੇ ਕੋਲ ਕੁਝ ਬਚਿਆ ਹੀ ਨਹੀਂ ਸੀ ਹੋਰ, ਇਸ ਤੋਂ ਬਾਅਦ ਬਰਦਾਸ਼ਤ ਕਰਨ ਦੀ ਹੱਦ ਹੀ ਨਹੀਂ ਸੀ।
ਹੂੰ
ਫਿਰ ਉਹਨੇ ਕਿਸੇ ਪਿੰਡ 'ਚ ਬੰਦੇ ਨੂੰ ਸੁਨੇਹਾ ਦਿੱਤਾ ਮਹਿੰਦਰ ਦੇ ਰਾਹੀਂ ਵੀ ਕੋਈ ਨਾ ਉਹ ਇੱਕ ਵਾਰ ਆ ਕੇ ਆਪਦੇ ਬਾਈ ਦਾ ਪਤਾ ਲੈ ਕੇ ਜਾਓ।
ਅੱਛਾ।
ਪਹਿਲਾਂ ਸੋਹਣਾ ਸੋਚਦਾ, ਚੰਨਣ ਸਿੰਘ ਨਾਲ ਗੱਲ ਕਰਦਾ, ਉਹ ਕਹਿੰਦਾ ਵੀ ਤੇਰਾ ਭਰਾ ਵਾ, ਕੋਈ ਨਾ, ਕਹਿੰਦੇ ਹੁੰਦੇ ਆ ਵੀ ਭਰਾ ਤਾਂ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇ, ਵੀ ਇਦਾਂ ਨਹੀਂ ਤੋੜ ਕੇ ਸੁੱਟੀਦਾ ਹੁੰਦਾ, ਅਸੀਂ ਹਮੇਸ਼ਾ ਤੇਰੇ ਨਾਲ ਆ, ਅੱਜ ਵੀ ਕੱਲ੍ਹ ਵੀ ਆਉਣ ਵਾਲੇ ਸਮੇਂ 'ਚ ਵੀ, ਤੂੰ ਇੱਕ ਵਾਰ ਪਿੰਡ ਜਾ ਕੇ ਉਹਦਾ ਪਤਾ ਲੈ ਕੇ ਆ।
ਹੂੰ ਅੱਛਾ।
ਉਹ ਕਹਿੰਦਾ ਵੀ ਮੈਂ ਸੱਤਿਆ ਤੇ ਬੱਚੇ ਨੂੰ ਨਾਲ ਲੈ ਕੇ ਜਾਂਦਾ।
ਹੂੰ
ਚੰਨਣ ਸਿੰਘ ਕਹਿੰਦਾ ਨਹੀਂ, ਜੇ ਉਹ ਇੰਨੀ ਨਫ਼ਰਤ ਕਰਦਾ, ਤੇਰਾ ਨੁਕਸਾਨ ਕਰ ਸਕਦਾ, ਇੱਕ ਵਾਰ ਤੂੰ ਆਪ ਜਾ, ਜੇ ਤੈਨੂੰ ਲੱਗਿਆ ਤੂੰ ਸੁਨੇਹਾ ਭੇਜੀ, ਮੈਂ ਸੱਤਿਆ ਨੂੰ ਨਾਲ ਲੈ ਕੇ ਆਉਂਗਾ, ਮੈਂ ਤੇਰੀ ਬੀਬੀ ਨੂੰ ਵੀ ਨਾਲ ਲੈ ਕੇ ਆਉਂਗਾ।
ਅੱਛਾ।
ਚੰਨਣ ਸਿੰਘ ਕਹਿੰਦਾ ਕਿ ਆਪਣੇ ਘਰ ਵਾਲੀ ਨੂੰ ਵੀ ਨਾਲ ਲੈ ਕੇ ਆਉਂਗਾ।
ਹੂੰ
ਜਦੋਂ ਸੋਹਣ ਸਿੰਘ ਪੈਂਡੇ ਝਾਕਦਾ ਹੋਇਆ ਪਿੰਡ ਵਾਪਸ ਪਰਤਦਾ ਤਾਂ ਮਲਕੀਤ ਸ਼ਰਾਬੀ ਹਾਲਤ ਦੇ ਵਿੱਚ ਟੁੱਟੀ ਹੋਈ ਮੰਜੀ ਤੇ ਪਿਆ ਹੁੰਦਾ, ਬੁਰੇ ਹਾਲਾਤ ਹੁੰਦੇ ਆ, ਗਾਲਾਂ ਕੱਢ ਰਿਹਾ ਹੁੰਦਾ, ਪੂਰਾ ਘਰ ਉੱਜੜਿਆ ਪਿਆ ਹੁੰਦਾ।
ਅੱਛਾ।
ਸੋਹਣਾ ਉਸ ਘਰ ਨੂੰ ਵੇਖਣ ਸਾਰ ਢਹਿ ਜਾਂਦਾ, ਉਹਦੇ ਅੱਖਾਂ 'ਚ ਹੰਝੂ ਆ ਜਾਂਦੇ ਆ, ਇੱਕ ਹੌਂਕਾ ਨਿਕਲ ਜਾਂਦਾ ਵੀ ਕੀ ਤੋਂ ਕੀ ਬਣ ਗਿਆ, ਬਾਈ ਨਹੀਂ ਸੁਧਰਿਆ।
ਹੂੰ ਹੂੰ
ਪਰ ਉਹਨੂੰ ਉਸ ਘਰ ਦੀ ਮਿੱਟੀ ਦੀ ਮਹਿਕ ਨਾਲ ਪੂਰਾ ਮੋਹ ਸੀਗਾ।
ਅੱਛਾ।
ਉਹਨੇ ਹੱਥ ਬੰਨ੍ਹ ਕੇ ਜਦੋਂ ਆਪਦੇ ਬਾਈ ਮਲਕੀਤ ਸਿੰਘ ਨੂੰ ਕਿਹਾ ਵੀ ਬਾਈ ਤਕੜਾ, ਤਾਂ ਮਲਕੀਤ ਨੇ ਉਹਦਾ ਹਾਲ ਪੁੱਛਣ ਦੱਸਣ ਦੀ ਬਜਾਏ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਅੱਛਾ।
ਉਹਨੂੰ ਕਹਿੰਦਾ ਮੱਥੇ ਤੇ ਕਲੰਕ ਲਾ ਕੇ ਆ ਗਿਆ, ਕਹਿੰਦਾ ਜਾਤ ਕਚਾਤ ਨਹੀਂ ਦੇਖੀ ਹੈ ਨਾ ਸਾਲਿਆ, ਕਹਿੰਦਾ ਹੁਣ ਤੂੰ ਕਰਨ ਕੀ ਆਇਆ, ਤੇਰਾ ਇੱਥੇ ਕੁਛ ਨਹੀਂ ਹੈ, ਕਹਿੰਦਾ ਨਿਕਲ ਇੱਥੋਂ।
ਹੂੰ
ਉਹ ਥੱਲੇ ਮੂੰਹ ਕਰਕੇ ਆਪਦੀਆਂ ਮਾਂ ਦੀਆਂ ਗੱਲਾਂ ਯਾਦ ਕਰਕੇ ਸੋਹਣਾ ਉੱਥੇ ਖੜਾ ਰਹਿੰਦਾ ਵੀ ਨਹੀਂ ਮੈਂ ਕੋਈ ਨਾ, ਵੱਡਾ ਬਾਈ ਆ, ਕਹਿਤਾ ਤਾਂ ਕਹਿਤਾ, ਹੁਣ ਜਦੋਂ ਦਾ ਦਿਮਾਗੀ ਵੀ ਸੰਤੁਲਨ ਠੀਕ ਨਹੀਂ ਹੈ।
ਹੂੰ
ਪਰ ਮਲਕੀਤ ਦੀਆਂ ਗੱਲਾਂ 'ਚੋਂ ਉਹ ਤੜੀ ਉਹਦੀ ਝਲਕਦੀ ਸੀਗੀ, ਉਹਨੂੰ ਨਫ਼ਰਤ ਬਹੁਤ ਸੀ।
ਹੂੰ
ਤੇ ਸ਼ਰੀਕਾਂ ਹੱਥ ਉਹਨੇ ਜ਼ਮੀਨ ਦਾਰੂ ਕਰਕੇ ਜਿਹੜੀ ਰਹਿੰਦੀ ਹੁੰਦੀ ਸੀ ਉਹ ਵੀ ਉਹਨਾਂ ਦੇ ਹਿੱਸੇ ਪਾਤੀ ਸੀ, ਇੱਕ ਤਰ੍ਹਾਂ ਦਾ ਸ਼ਰੀਕਾਂ ਨੇ ਕਬਜ਼ਾ ਕਰ ਲਿਆ ਸੀ।
ਅੱਛਾ।
ਸੋਹਣੇ ਨੂੰ ਸਿਰਫ ਇਹ ਸੀਗਾ ਵੀ ਚਲੋ ਘੱਟੋ ਘੱਟ ਘਰ ਤਾਂ ਰਹਿ ਜੇ, ਥੋੜ੍ਹੇ 'ਚ ਗੁਜ਼ਾਰਾ ਕਰ ਲਾਂਗੇ ਵੀ, ਪਰ ਅਸੀਂ ਕਿਸੇ ਦੇ ਜਾਨ ਦਾ ਖੌਅ ਨਹੀਂ ਬਣਨਾ ਤੇ ਨਾ ਬਣਾਉਣਾ।
ਹੂੰ ਹੂੰ
ਮਲਕੀਤ ਨੇ ਸੋਹਣੇ ਨੂੰ ਬਹੁਤ ਗਾਲਾਂ ਕੱਢੀਆਂ, ਉਹਨੂੰ ਕਿਹਾ ਵੀ ਹੁਣੇ ਘਰੋਂ ਨਿਕਲ, ਜਦ ਕਿ ਉਹ ਤੋਂ ਉੱਠਿਆ ਨਹੀਂ ਸੀ ਜਾਂਦਾ। ਉਹਨੇ ਕਿਹਾ ਵੀ ਮੈਂ ਤੈਨੂੰ ਮਾਰ ਦੂੰ, ਤੂੰ ਜਾ।
ਅੱਛਾ।
ਸੋਹਣੇ ਨੇ ਇਹ ਗੱਲ ਜਦੋਂ ਸ਼ਰੀਕੇ 'ਚ ਚਾਚੇ ਨੂੰ ਦੱਸੀ, ਉਹ ਕਹਿੰਦਾ ਵੀ ਬਈ ਇਹ ਤੁਹਾਡੇ ਜਾਣ ਬਾਅਦ ਵੀ ਨਹੀਂ ਸੁਧਰਿਆ, ਤੂੰ ਭਾਈ ਆਪਦਾ ਘਰ-ਬਾਰ ਦੇਖ, ਤੂੰ ਬਗਾਨੀ ਧੀ ਦਾ ਪਾਪ ਨਾ ਲੈ, ਇਹਦੇ ਮਸਲਿਆਂ 'ਚ ਨਾ ਉਲਝੀ, ਤੂੰ ਜਿੱਥੇ ਰਹਿਣਾ ਤੂੰ ਰਾਜੀ ਰਹਿ, ਕੱਲ੍ਹ ਨੂੰ ਇਹਨੂੰ ਕੁਛ ਹੋ ਕਰ ਗਿਆ ਘਰ ਤਾਂ ਹੀ ਰਹਿ ਜਾਣਾ, ਸਿਰਫ ਘਰ ਰਹਿ ਜਾਣਾ, ਜ਼ਮੀਨ ਤਾਂ ਤੂੰ ਭੁੱਲ ਜੀ।
ਹੂੰ
ਹੁਣ ਜਿਹੜਾ ਸੋਹਣਾ ਹੁੰਦਾ ਘਰ ਦੇ ਉਹ ਹਾਲਾਤ ਸਭ ਕੁਝ ਵੇਖ ਕੇ ਸਬਰ ਦਾ ਘੁੱਟ ਪੀ ਕੇ ਅੰਦਰ ਹੌਂਕੇ ਲੈ ਕੇ ਵਾਪਸ ਰਾਜਸਥਾਨ ਨੂੰ ਚਲਾ ਜਾਂਦਾ।
ਅੱਛਾ।
ਚੰਨਣ ਸਿੰਘ ਨੂੰ ਸਾਰੀ ਗੱਲ ਦੱਸਦਾ।
ਹੂੰ
ਚੰਨਣ ਸਿੰਘ ਕਹਿੰਦਾ ਵੀ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਕੁਛ ਬੰਦੇ ਸਾਰੀ ਉਮਰ ਨਹੀਂ ਸੁਧਰਦੇ ਹੁੰਦੇ।
ਹੂੰ
ਉਹ ਕਹਿੰਦਾ ਵੀ ਬਾਬਾ ਮੈਨੂੰ ਫੇਰ ਵੀ ਝਾਕ ਸੀਗੀ ਵੀ ਸ਼ਾਇਦ ਉਹ ਸੁਧਰ ਗਿਆ ਹੋਵੇ, ਹਾਲਾਤ ਬਹੁਤ ਬੱਤਰ ਹੋ ਚੁੱਕੇ ਆ, ਘਰ 'ਚ ਘਾਹ ਹੋ ਗਿਆ ਆ, ਵੀ ਉੱਥੇ ਬਸਣ ਦਾ ਵੀ ਕੋਈ ਹੀਲਾ ਵਸੀਲਾ ਨਹੀਂ।
ਹੂੰ
ਫਿਰ ਉਹ ਸੱਤਿਆ ਨੂੰ ਦੱਸਦਾ, ਸੱਤਿਆ ਕਹਿੰਦੀ ਵੀ ਹੁਣ ਨਹੀਂ ਆਪਣਾ ਜਾਣਾ ਬਣਦਾ, ਜੇ ਇੰਨੇ ਸਾਲਾਂ ਬਾਅਦ ਵੀ ਉਹਦੀ ਹੈਂਕੜ ਇਸ ਤਰ੍ਹਾਂ ਦੀ ਆ ਤਾਂ ਫਿਰ ਫਾਇਦਾ ਹੀ ਨਹੀਂ ਆ ਕੋਈ ਜਾਣ ਦਾ।
ਹੂੰ
ਫਿਰ ਅੱਠ ਮਹੀਨੇ ਗੁਜ਼ਰਦੇ ਆ ਤਾਂ ਪਤਾ ਲੱਗਦਾ ਕਿ ਮਲਕੀਤ ਦਾ ਕਤਲ ਹੋ ਜਾਂਦਾ।
ਅੱਛਾ।
ਕਤਲ ਕਿੱਦਾਂ ਹੁੰਦਾ? ਜਦੋਂ ਸ਼ਰੀਕੇ ਦੇ ਵਿੱਚੋਂ ਚਾਚੇ ਤਾਏ ਦੇ ਪੁੱਤ ਧੱਕੇ ਨਾਲ ਉਹ ਤੋਂ ਰਹਿੰਦੀ ਜ਼ਮੀਨ ਆਪਣੇ ਨਾਂ ਲਗਵਾਉਣ ਲਈ ਕਾਗਜ਼ ਲੈ ਕੇ ਆਉਂਦੇ ਆ, ਉਹਦਾ ਅੰਗੂਠਾ ਲਵਾਉਣ ਨੂੰ ਫਿਰਦੇ ਹੁੰਦੇ ਆ।
ਹੂੰ। ਹੂੰ।
ਉਸ ਹੱਥੋਂ ਪਾਈ ਦੇ ਵਿੱਚ ਕਿਤੇ ਉਹਨਾਂ ਤੋਂ ਸੱਟ ਫੇਟ ਵੱਜ ਜਾਂਦੀ ਹੈ ਤੇ ਮਲਕੀਤ ਦੀ ਮੌਤ ਹੋ ਜਾਂਦੀ ਹੈ।
ਅੱਛਾ।
ਇਹ ਸੁਨੇਹਾ ਚੰਨਣ ਸਿਉਂ ਦੇ ਘਰ ਪਹੁੰਚਦਾ ਸੋਹਣੇ ਨੂੰ।
ਹੂੰ।
ਸੋਹਣੇ ਨੂੰ ਜਦੋਂ ਇਹ ਸਾਰਾ ਕੁਝ ਪਤਾ ਲੱਗਦਾ ਤਾਂ ਉਹ ਪੱਥਰ ਹੀ ਹੋ ਜਾਂਦਾ।
ਹੂੰ।
ਪੈਰਾਂ ਥੱਲੋਂ ਜ਼ਮੀਨ ਤਾਂ ਖਿਸਕ ਜਾਂਦੀ ਹੈ, ਪਰ ਪੱਥਰ ਹੋ ਜਾਂਦਾ।
ਹੂੰ।
ਉਹ ਸੋਚਦਾ ਵੀ ਬੰਦਾ ਮਰ ਤਾਂ ਪਹਿਲਾਂ ਹੀ ਗਿਆ ਸੀਗਾ, ਹੁਣ ਇਸ ਵਕਤ ਜਿਹੜੇ ਹਾਲਾਤ ਉਹ ਸਾਡੇ ਲਈ ਬਣਾ ਕੇ ਛੱਡ ਗਿਆ ਨਾ, ਉਹਨੇ ਸਾਡੀ ਜ਼ਿੰਦਗੀ ਵੀ ਦੁੱਭਰ ਕਰ ਦੇਣੀ ਆ।
ਹੂੰ। ਹੂੰ।
ਚੰਨਣ ਸਿਉਂ ਕੁਝ ਬੰਦੇ ਦੇ ਕੇ ਨਾਲ ਆਪ ਆਉਂਦਾ ਤੇ ਉਹਨੂੰ ਲੈ ਕੇ ਪਿੰਡ ਪਹੁੰਚਦੇ ਆ।
ਅੱਛਾ।
ਨਾਲ ਸੱਤਿਆ ਵੀ ਹੁੰਦੀ ਆ, ਮੁੰਡਾ ਵੀ ਡੇਢ ਕੁ ਸਾਲ ਦਾ ਹੋ ਚੁੱਕਾ ਹੁੰਦਾ। ਸਾਰੇ ਲੋਕ ਇਸ ਤਰ੍ਹਾਂ ਵੇਖਦੇ ਆ, ਪਰ ਲੋਕ ਇੱਕ ਪਾਸੇ ਨੂੰ ਦਾਦ ਵੀ ਦਿੰਦੇ ਆ ਵੀ ਇਹਨੇ ਸਹੀ ਟਾਈਮ ਤੇ ਸਾਰਾ ਕੁਝ ਸਾਂਭ ਲਿਆ।
ਹੂੰ। ਹੂੰ।
ਕਈ ਲੋਕ ਕਹਿੰਦੇ ਆ ਵੀ ਹੁਣ ਜਦੋਂ ਘਰ ਦੀ ਖੇਹ ਉੱਡ ਗਈ ਉਦੋਂ ਵਾਪਸ ਆ ਗਿਆ, ਵੀ ਇਹ ਤਾਂ ਤੀਵੀਂ ਕਰਕੇ ਇਹਨੂੰ ਛੱਡ ਗਿਆ ਸੀ।
ਹੂੰ।
ਮਤਲਬ ਲੋਕਾਂ ਦਾ ਅਲੱਗ-ਅਲੱਗ ਰਵੱਈਆ, ਪਰ ਸੋਹਣ ਸਿੰਘ ਨੇ ਇਸ ਗੱਲ ਦਾ ਬਿਲਕੁਲ ਵੀ ਮਲਾਲ ਨਹੀਂ ਕੀਤਾ।
ਹੂੰ।
ਆਪਦੇ ਭਰਾ ਕੋਲੇ ਆ ਕੇ ਉਹ ਮਤਲਬ ਉਹਦੀ ਲਾਸ਼ ਕੋਲੇ ਆ ਕੇ ਰੋਇਆ, ਉਹਨੂੰ ਅਫਸੋਸ ਹੋਇਆ ਵੀ ਨਾਲ ਦਾ ਜੰਮਿਆ ਤੁਰ ਗਿਆ, ਭਾਵੇਂ ਉਹਨੇ ਉਹਦੇ ਲਈ ਕਦੇ ਸੁੱਖ ਦਾ ਸਮਾਂ ਨਹੀਂ ਸੀ ਲਿਆਂਦਾ।
ਹੂੰ।
ਉਸ ਤੋਂ ਬਾਅਦ 'ਚ ਪਤਾ ਲੱਗਦਾ ਕਿ ਜ਼ਮੀਨ 'ਤੇ ਕਬਜ਼ਾ ਹੋ ਗਿਆ। ਫੇਰ ਸੋਹਣਾ ਚੰਨਣ ਸਿੰਘ ਦੀ ਮਦਦ ਦੇ ਨਾਲ ਕੇਸ ਲੜਦਾ।
ਅੱਛਾ।
ਮਲਕੀਤ ਦੇ ਕਾਤਲਾਂ ਨੂੰ ਸਜ਼ਾ ਵੀ ਹੁੰਦੀ ਆ, ਜੇਲ੍ਹ ਵੀ ਜਾਂਦੇ ਆ, ਤੇ ਚੰਨਣ ਸਿੰਘ ਉਸ ਇੱਕ ਤਰ੍ਹਾਂ ਨਾਲ ਗੋਦ ਲਏ ਹੋਏ ਮੁੰਡੇ ਸੋਹਣੇ ਦੀ ਜੱਦੀ ਜ਼ਮੀਨ ਨੂੰ ਆਪਣੇ ਜ਼ੋਰ 'ਤੇ ਲੜ ਕੇ ਵਾਪਸ ਦਿਵਾਉਂਦਾ।
ਹੂੰ। ਕਿਆ ਬਾਤ ਹੈ।
ਤੇ ਦੂਸਰੇ ਪਾਸੇ ਚੰਨਣ ਸਿੰਘ ਨੂੰ ਇਹ ਵੀ ਲੱਗਦਾ ਵੀ ਹੁਣ ਇਹਨੂੰ ਪਿੰਡ ਵਾਪਸ ਪਰਤਣਾ ਚਾਹੀਦਾ।
ਹੂੰ।
ਹੁਣ ਤੁਸੀਂ ਇਹ ਦੇਖੋ, ਇੰਨੇ ਹਾਲਾਤ ਬਦਲ ਜਾਂਦੇ ਆ, ਸੱਤਿਆ ਨੂੰ ਆਪਣੀ ਧੀ ਸਮਝਦੇ ਹੁੰਦੇ ਆ ਚੰਨਣ ਸਿੰਘ ਤੇ ਉਹਦੇ ਘਰ ਵਾਲੀ।
ਅੱਛਾ। ਹੂੰ।
ਜਦੋਂ ਫਿਰ ਸੋਹਣਾ ਦੱਸਦਾ ਵੀ ਮੈਨੂੰ ਪਿੰਡ ਜਾਣਾ ਚਾਹੀਦਾ, ਮੇਰੀ ਮਾਂ ਤੇ ਮੇਰੇ ਪਿਓ ਦਾ ਘਰ ਆ, ਵੀ ਬਾਈ ਤਾਂ ਹੁਣ ਤੁਰ ਗਿਆ, ਘੱਟੋ ਘੱਟ ਸਾਡੀ ਪਿੰਡ 'ਚ ਜੜ ਲੱਗੀ ਤਾਂ ਰਹਿ ਜੇ।
ਹੂੰ। ਹੂੰ।
ਤੇ ਉਹ ਕਹਿੰਦਾ ਵੀ ਦੇਖ ਲਾ, ਸਾਨੂੰ ਕੋਈ ਉਹ ਨਹੀਂ ਹੈਗਾ। ਉਹ ਕਹਿੰਦਾ ਜੇ ਤੁਸੀਂ ਕਹੋ ਮੈਂ ਤਾਂ ਜਾਊਂ।
ਅੱਛਾ।
ਹੁਣ ਚੰਨਣ ਸਿੰਘ ਆਪਦਿਆਂ ਤੋਂ ਵਿਛੜਿਆਂ ਦਾ ਦੁੱਖ ਸਮਝਦਾ ਸੀ। ਉਹ ਕਹਿੰਦਾ ਨਹੀਂ ਭਾਈ, ਤੇਰਾ ਜਾਣਾ ਬਣਦਾ, ਜਦੋਂ ਇੰਨੇ ਝੱਖੜ ਝੁੱਲ ਗਏ, ਘਰ ਤਾਂ ਤੁਹਾਡਾ ਹੀ ਰਹਿਣਾ, ਤੁਹਾਡੇ ਮਾਂ-ਬਾਪ ਦਾ ਹੀ ਰਹਿਣਾ।
ਹੂੰ। ਹੂੰ।
ਚੰਨਣ ਸਿੰਘ ਨੇ ਸਿਆਣਪ ਵਰਤੀ, ਉਹਨੇ ਸੱਤਿਆ ਤੇ ਉਹਨਾਂ ਦੇ ਮੁੰਡੇ ਤੇ ਸੋਹਣੇ ਨੂੰ ਉੱਥੋਂ ਵਿਦਾ ਕਰਤਾ।
ਅੱਛਾ।
ਤੇ ਇਸ ਗੱਲ ਦਾ ਵਾਅਦਾ ਕੀਤਾ ਵੀ ਉਹ ਦਿਨ ਤਿਉਹਾਰ ਤੇ ਹਫ਼ਤੇ ਵਾਰੀ ਇੱਕ ਦੂਜੇ ਨਾਲ ਮੇਲ ਗਿਲ ਕਰਦੇ ਰਹਿਣਗੇ।
ਅੱਛਾ।
ਸੋਹਣਾ ਪਿੰਡ ਆ ਕੇ ਵਸ ਗਿਆ, ਸਾਰਾ ਕੁਝ ਸੈੱਟ ਹੋ ਗਿਆ।
ਅੱਛਾ।
ਜਿਹੜੀ ਜ਼ਮੀਨ ਸ਼ਰੀਕਾਂ ਕੋਲ ਗਈ ਸੀ ਉਹ ਵੀ ਚੰਨਣ ਸਿੰਘ ਨੇ ਆਪਣੇ ਜ਼ੋਰ 'ਤੇ ਉਹਨਾਂ ਨੂੰ ਦਵਾਤੀ ਸੀਗੀ।
ਹੂੰ।
ਜ਼ਿੰਦਗੀ ਸੋਹਣੀ ਬਸਰ ਹੋਣ ਲੱਗੀ, ਇੱਕ ਵਸੇਬੇ ਦਾ ਮਾਹੌਲ ਬਣ ਜਾਂਦਾ।
ਅੱਛਾ।
ਤੇ ਹਫ਼ਤੇ ਬਾਅਦ ਸੋਹਣੇ ਨੂੰ ਇੱਕ ਖਬਰ ਮਿਲਦੀ ਆ ਜਿਹੜੀ ਬੜੀ ਦਰਦਨਾਕ ਹੁੰਦੀ ਆ ਕਿ ਉਹਦਾ ਬਾਬਾ ਜਿਹੜਾ ਬਾਪ ਵਰਗਾ ਸੀ, ਜਿਹਨੂੰ ਬਾਈ ਵੀ ਕਹਿੰਦਾ ਸੀ, ਚੰਨਣ ਸਿਉਂ ਚੱਲ ਵਸਿਆ।
ਹੂੰ। ਓਏ
ਸੋਹਣ ਸਿੰਘ ਦੀ ਸੱਚੀ ਧਾਹ ਨਿਕਲ ਗਈ ਤੇ ਆਂਢੀ ਗੁਆਂਢੀ ਵੀ ਇਕੱਠੇ ਹੋ ਗਏ। ਉਹਨੇ ਬਹੁਤ ਧਾਹਾਂ ਮਾਰੀਆਂ। ਲੋਕਾਂ ਨੂੰ ਇਹ ਲੱਗਿਆ ਵੀ ਸ਼ਾਇਦ ਮਲਕੀਤ ਨੂੰ ਯਾਦ ਕਰਕੇ ਰੋ ਰਿਹਾ, ਪਰ ਉਹ ਚੰਨਣ ਦਾ ਨਾਂ ਲੈ ਲੈ ਕੇ ਧਾਹਾਂ ਮਾਰ ਰਿਹਾ ਸੀਗਾ ਵੀ ਬਈ ਇਹ ਚੰਗੀ ਨਹੀਂ ਕੀਤੀ ਤੂੰ, ਮੈਨੂੰ ਸਾਰੇ ਛੱਡ ਗਏ ਸੀ, ਹੁਣ ਤਾਂ ਮੇਰਾ ਤੂੰ ਸੀ, ਤੂੰ ਵੀ ਤੁਰ ਗਿਆ।
ਹੂੰ। ਹੂੰ। ਹੂੰ।
ਕਹਿੰਦੇ ਨੇ ਕਿ ਚੰਨਣ ਸਿਉਂ ਦੀ ਮੌਤ ਵੇਲੇ ਇੱਥੋਂ ਸੋਹਣ ਆਪਦੇ ਬੱਚੇ ਨੂੰ ਲੈ ਕੇ, ਆਪਦੇ ਘਰ ਵਾਲੀ ਨੂੰ ਲੈ ਕੇ ਉੱਥੇ ਚਲਾ ਗਿਆ। ਉਹਨਾਂ ਦੀਆਂ ਮਰਨੇ ਦੀਆਂ ਸਾਰੀਆਂ ਰਸਮਾਂ ਭੁਗਤਾ ਕੇ ਉੱਥੋਂ ਚੰਨਣ ਸਿਉਂ ਦੇ ਘਰ ਵਾਲੀ ਤੇ ਉਹਦੇ ਉਸ ਮੁੰਡੇ ਨੂੰ ਜਿਹੜਾ ਮੰਜੇ 'ਤੇ ਪਿਆ ਸੀਗਾ, ਮਰਨ ਦੇ ਕਿਨਾਰੇ ਸੀ, ਦੋਨਾਂ ਨੂੰ ਪਿੰਡ ਲੈ ਕੇ ਆਇਆ।
ਹੂੰ। ਹੂੰ। ਅੱਛਾ।
ਤੇ ਜਦ ਤੱਕ ਵੀ ਉਹ ਜਿਉਏ, ਉਹਨਾਂ ਨੇ ਸੱਤਿਆ ਤੇ ਸੋਹਣੇ ਨੇ ਉਹਨਾਂ ਦੀ ਰੱਜ ਕੇ ਸੇਵਾ ਕੀਤੀ।
ਅੱਛਾ।
ਸੋਹਣੇ ਦੀ ਜਦੋਂ ਸਾਰੀ ਕਹਾਣੀ ਪਿੰਡ ਵਾਲਿਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਉਹਦੀ ਬਹੁਤ ਸਲੋਹਤਾ ਕੀਤੀ।
ਹੂੰ।
ਤੇ ਦੂਸਰੇ ਪਾਸੇ ਚੰਨਣ ਸਿੰਘ ਦੇ ਘਰ ਵਾਲੀ ਨੂੰ ਉਹਨੇ ਮਾਂ ਦਾ ਦਰਜਾ ਦੇ ਕੇ ਰੱਖਿਆ, ਉਹਨੂੰ ਭਰਾ ਨੂੰ ਉਸੇ ਤਰ੍ਹਾਂ ਸਾਂਭਿਆ। ਕਈ ਸਾਲਾਂ ਦੇ ਸਫ਼ਰ ਨੂੰ ਉਹਨੇ ਫੇਰ ਆਪਣੀ ਗੋਦ 'ਚ ਸਮੇਟ ਲਿਆ ਤੇ ਦੋਨਾਂ ਜਣਿਆਂ ਨੂੰ, ਮਾਂ ਪੁੱਤਾਂ ਨੂੰ ਲਿਆ ਕੇ ਆਪਣੇ ਪਿੰਡ ਵਾਲੇ ਘਰ 'ਚ ਰੱਖਿਆ ਤੇ ਚੰਗੀ ਤਰ੍ਹਾਂ ਦੋਨਾਂ ਜੀਆਂ ਨੇ ਉਹਦੀ ਸੇਵਾ ਕੀਤੀ ਤੇ ਉਹ ਰਿਸ਼ਤਾ ਨਿਭਾਇਆ।
ਹੂੰ।
ਕਹਿੰਦੇ ਨੇ ਕਿ ਉਸ ਮੁੰਡੇ ਦੀ ਤਾਂ ਮੌਤ ਹੋ ਗਈ ਸੀਗੀ, ਫਿਰ ਜਿਹੜੀ ਚੰਨਣ ਸਿੰਘ ਦੇ ਘਰ ਵਾਲੀ ਆ ਰਾਜ ਕੌਰ, ਉਹ ਕਾਫੀ ਲੰਬਾ ਸਮਾਂ ਜਿਉਈ ਸੀ ਤੇ ਉਹਨੇ ਸੱਤਿਆ ਤੇ ਸੋਹਣੇ ਦੇ ਬੱਚੇ ਨੂੰ ਪਾਲਿਆ ਸੀਗਾ।
ਅੱਛਾ।
ਤੇ ਇਸ ਤਰ੍ਹਾਂ ਸੋਹਣੇ ਨੂੰ ਮਤਲਬ ਆਪਣਿਆਂ ਦਾ ਪਿਆਰ ਕੁਛ ਵੀ ਨਹੀਂ ਸੀ ਮਿਲਿਆ।
ਹੂੰ।
ਇੱਕ ਸਬੱਬੀ ਤੌਰ 'ਤੇ ਜਿਹੜੇ ਰਿਸ਼ਤੇ ਮਿਲੇ ਸੀਗੇ, ਉਹਨਾਂ ਦੀ ਬਦੌਲਤ ਸੋਹਣੇ ਦੇ ਉਸ ਪਿੰਡ 'ਚ ਆਪਣੀ ਮਿੱਟੀ ਦੇ ਨਾਲ ਆਪਣੇ ਘਰ 'ਚ ਦੁਬਾਰਾ ਤੋਂ ਪੈਰ ਲੱਗ ਗਏ।
ਹੂੰ।
ਤਾਂ ਲੋਕਾਂ ਲਈ ਇਹ ਬਹੁਤ ਵੱਡੀ ਇੱਕ ਮਿਸਾਲ ਬਣਿਆ ਤੇ ਅੱਜ ਵੀ ਸੋਹਣ ਸਿੰਘ ਆਪਣੇ ਪਰਿਵਾਰ ਦੇ ਨਾਲ ਬਹੁਤ ਸੋਹਣੀ ਜ਼ਿੰਦਗੀ ਬਸਰ ਕਰ ਰਿਹਾ।
ਹੂੰ।
ਕਹਾਣੀ ਭਾਵੇਂ ਕਿ ਦਰਦਨਾਕ ਹੈ, ਦੁੱਖਾਂ ਭਰੀ ਹੈ, ਪਰ ਕਹਾਣੀ ਦੇ ਵਿੱਚ ਇੱਕ ਸੇਧ ਮਿਲਦੀ ਹੈ ਵੀ ਕਈ ਵਾਰ ਤੁਹਾਡੇ ਬੇਗਾਨੇ ਵੀ ਪਰਮਾਤਮਾ ਵੱਲੋਂ ਜੋੜੇ ਹੋਏ ਮੇਲ ਦੇ ਨਾਲ ਤੁਹਾਨੂੰ ਆਪਣਿਆਂ ਤੋਂ ਵੀ ਵੱਧ ਤਰਜੀਹ ਦਿੰਦੇ ਨੇ ਤੇ ਪਿਆਰ ਦਿੰਦੇ ਨੇ।
ਬਿਲਕੁਲ ਜੀ।
ਸੋ ਪਿਆਰੇ ਦਰਸ਼ਕੋ, ਐਸੀਆਂ ਬਹੁਤ ਸਾਰੀਆਂ ਕਹਾਣੀਆਂ ਸਾਡੇ ਸਮਾਜ ਦੇ ਵਿੱਚ ਹੁੰਦੀਆਂ ਨੇ, ਤੁਹਾਡੇ ਆਪਣੇ ਨਾਲ ਬੀਤੀਆਂ ਹੁੰਦੀਆਂ ਨੇ ਤੇ ਕੁਝ ਜੱਗ ਬੀਤੀਆਂ ਵੀ ਹੁੰਦੀਆਂ ਨੇ। ਅਗਰ ਤੁਹਾਡੇ ਕੋਲ ਕੋਈ ਐਸੀ ਕਹਾਣੀ ਹੈ ਜਿਹੜੀ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੀ ਕਹਾਣੀ ਸਾਨੂੰ ਦੱਸ ਸਕਦੇ ਹੋ। ਅਸੀਂ ਤੁਹਾਡੀ ਕਹਾਣੀ ਤੁਹਾਡੇ ਤੱਕ, ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜ਼ਿੰਦਗੀ ਜ਼ਿੰਦਾਬਾਦ।